ਤੀਸਰਾ ਸਵਾਲ ਮੈਂ ਫੇਰ ਕਰਤਾ, ਮੈਂ ਕਿਹਾ ਮਹਾਰਾਜ ਸਰੀਰ ਫੇਰ ਜਿਉਂਦਾ ਕਿਵੇਂ ਰਹਿੰਦਾ ਜਾਂ ਤੁਸੀਂ ਛੱਡ ਕੇ ਚਲੇ ਗਏ? ਤਾਂ ਉਹਨਾਂ ਨੇ ਬੜੇ ਭੇਤ ਦੀ ਗੱਲ ਦੱਸੀ। ਉਹ ਕਹਿੰਦੇ ਕਿ ਸਿਲਵਰ ਕੋਡ ਹੁੰਦੀ ਹੈ, ਇੱਕ ਤਾਰ ਹੁੰਦੀ ਹੈ ਰੋਸ਼ਨੀ ਦੀ। ਉਹ ਰੋਸ਼ਨੀ ਦੀ ਤਾਰ ਦੇ ਨਾਲ ਸਰੀਰ ਜਿਹੜਾ ਹੈ ਉਹਦੇ ਨਾਲ ਕਨੈਕਸ਼ਨ ਲੱਗਿਆ ਰਹਿੰਦਾ ਹੈ। ਇਸ ਕਰਕੇ ਸੰਤਾਂ ਮਹਾਂਪੁਰਸ਼ਾਂ ਨੂੰ ਕਦੇ ਆਵਾਜ਼ ਮਾਰ ਕੇ ਜਗਾਉਣਾ ਨਹੀਂ ਚਾਹੀਦਾ। ਹੌਲੀ ਹੌਲੀ ਕੋਈ ਚੀਜ਼ ਐਸਾ ਇੰਤਜ਼ਾਮ ਹੋਵੇ ਜਿਹਦੇ ਨਾਲ ਆਹਿਸਤਾ ਆਹਿਸਤਾ ਉਹ ਜਾਗ ਪੈਣ, ਸਰੀਰ ਵਿੱਚ ਆ ਜਾਣ। ਜੇ ਉਹ ਸਿਲਵਰ ਕੋਰ ਟੁੱਟ ਜਾਵੇ ਤਾਂ ਫਿਰ ਉਹ ਬਾਹਰ ਰਹਿ ਜਾਇਆ ਕਰਦੇ। ਦੁਨੀਆ ਨੂੰ ਭੁਲੇਖਾ ਹੁੰਦਾ ਹੈ ਕਿ ਸੰਤ ਸੁੱਤੇ ਪਏ ਨੇ। ਜੋ ਪੂਰਨ ਮਹਾਤਮਾ ਨੇ ਉਹ ਸੌਂਦੇ ਨਹੀਂ ਹੋਇਆ ਕਦੇ। ਇੱਕ ਵਾਰੀ ਮਹਾਰਾਜ ਜੀ ਦੇ ਪਾਸ ਐਸਾ ਬਚਨ ਚੱਲਿਆ, ਮਹਾਰਾਜ ਜੀ ਨੇ ਕੁਦਰਤੀ ਫਰਮਾਨ ਕਰ ਦਿੱਤਾ, ਕਹਿੰਦੇ ਭਾਈ ਅਸੀਂ ਰਾਤ ਨੂੰ ਸੌਂਦੇ ਨਹੀਂ ਹੁੰਦੇ। ਕਿਉਂਕਿ ਮੈਂ ਤਹਿ ਤੱਕ ਜਾਂਦਾ ਹੁੰਦਾ, ਮੈਂ ਕਿਹਾ ਮਹਾਰਾਜ ਤੁਸੀਂ ਮੰਜੇ ਤੇ ਤਾਂ ਪੈਂਦੇ ਹੋ। ਕਹਿੰਦੇ ਮੰਜੇ ਤੇ ਸਰੀਰ ਹੁੰਦਾ ਸਾਡਾ, ਅਸੀਂ ਨਹੀਂ ਹੁੰਦੇ। ਤੁਸੀਂ ਕਿੱਥੇ ਹੁੰਦੇ ਹੋ ਮਹਾਰਾਜ? ਕਹਿੰਦੇ ਦੂਰ ਦਰਾਜ਼ ਜਿੱਥੇ ਕੋਈ ਯਾਦ ਕਰਦਾ ਹੈ, ਕਿਸੇ ਨੇ ਸੁਪਨੇ 'ਚ ਦਰਸ਼ਨ ਦਿੰਦੇ ਹਾਂ, ਕਿਸੇ ਦੇ ਜਾ ਕੇ ਕਾਰਜ ਸਿੱਧ ਕਰਦੇ ਹਾਂ, ਕਿਸੇ ਨੂੰ ਕਿਸੇ ਤਰ੍ਹਾਂ ਜਿਹੀ ਜਿਹੀਆਂ ਭਾਵਨਾ ਹੁੰਦੀਆਂ। ਕਹਿੰਦੇ ਸਾਨੂੰ ਜਾਗਦਿਆਂ ਦੇ ਨਾਲੋਂ ਜਦੋਂ ਅਸੀਂ ਆਰਾਮ ਕਰਕੇ ਸਰੀਰ ਚੋਂ ਨਿਕਲਦੇ ਹਾਂ।